ਵੀਰੇ, ਕੈਂਪਰ ਭਰਨਾ ਸੀਗਾ ਪਾਣੀ ਦਾ।
ਹਾਂਜੀ ਹਾਂਜੀ, ਭਰ ਦਿੰਨੀ ਆ।
ਹਾਂ, ਫਿਰ ਮੈਂ ਕਹਿਣਾ ਚੱਲ ਕੁੜੀ ਨੂੰ ਬੋਤਲ ਭਰ ਕੇ ਦੇ ਦੂੰਗੀ ਪਾਣੀ ਦੀ।
ਅੱਛਾ, ਤੇ ਤੁਸੀਂ ਸਿਲੰਡਰ ਵਗੈਰਾ ਲੈ ਕੇ ਨਹੀਂ ਆਏ ਕੁਛ?
ਫਿਰ ਹੁਣ ਕੱਲ ਹਜੇ ਅਸੀਂ ਆਏ ਸੀਗੇ ਸਵੇਰੇ ਜੇ, ਮੁੜ ਕੇ ਮੇਰਾ ਟਾਈਮ ਨਹੀਂ ਲੱਗਣ, ਨਾਲ ਪੈਸੇ ਨਹੀਂ ਹੈਗੇ ਸੀ। ਅੱਜ ਫੜੂੰਗੀ ਪੈਸੇ, ਫਿਰ ਅੱਜ ਭਰਾ ਕੇ ਲਿਆਉਂਗੀ।
ਲੈ, ਤੇ ਕੁੜੀ ਭੁੱਖੀ ਜਾਊਗੀ ਫਿਰ ਹੈ।
ਉੱਥੋਂ ਖਾ ਲੂੰਗੀ ਕੁਛ, ਫਿਰ ਹੁਣ ਕੀ ਕਰ ਸਕਦੇ ਆ।
ਓਹੋ, ਜਦੋਂ ਤੂੰ ਮੈਨੂੰ ਭੈਣ ਹੀ ਕਹਿਤਾ, ਫਿਰ ਹੁਣ ਭੈਣ ਵਾਲੇ ਫਰਜ਼ ਤਾਂ ਮੈਨੂੰ ਨਿਭਾਉਣੇ ਪੈਣਗੇ। ਮੇਰੀ ਗੱਲ ਸੁਣ, ਮੈਂ ਬਣਾ ਦਿੰਨੀ ਆ ਦੋ ਪਰੌਂਠੇ ਤੇਰੇ, ਦੋ ਉਹਦੇ।
ਨਹੀਂ ਨਹੀਂ, ਰਹਿਣ ਦਿਓ ਤੁਸੀਂ, ਮੈਨੂੰ ਪਤਾ ਬੇਬੇ ਬੋਲੂਗੀ ਤੇ ਸੁਭਾਅ ਬਾਹਲਾ ਭੈੜਾ, ਮੁੜ ਕੇ ਲੜਨਗੇ ਤੁਹਾਨੂੰ। ਕੋਈ ਗੱਲ ਨਹੀਂ, ਮੈਂ ਉੱਥੋਂ ਉਹਨੂੰ ਲੈ ਕੇ ਦੇ ਦੂੰਗੀ ਕੁਛ ਤੇ ਆਪ ਮੈਂ ਹਸਪੀਟਲ 'ਚ ਖਾ ਲੂੰਗੀ ਕੁਛ।
ਕੋਈ ਨੀ, ਮੈਨੂੰ ਲੜਨਗੇ ਨਾ, ਮੈਂ ਆਪੇ ਹੀ ਦੇਖ ਲੂੰ, ਤੂੰ ਨਾ ਫਿਕਰ ਕਰ। ਨਾਲੇ ਜਵਾਕੜੀ ਵਿਚਾਰੀ ਭੁੱਖੀ ਜਾਊਗੀ, ਐ ਚੰਗਾ ਲੱਗਦਾ? ਕੋਈ ਨਾ, ਦੋ ਪਰੌਂਠਿਆਂ ਦੀ ਤਾਂ ਗੱਲ ਐ, ਜਿੱਥੇ ਅਸੀਂ ਖਾਂਦੇ ਹਾਂ ਚਾਰ ਤੁਹਾਡੇ ਬਣ ਜਾਣਗੇ। ਕੋਈ ਨਹੀਂ, ਆਥਣ ਤੱਕ ਭਰਾ ਲਈ ਤੂੰ ਸਿਲੰਡਰ।
ਵੈਸੇ ਇੱਕ ਗੱਲ ਆ, ਬੇਬੇ ਦਾ ਸੁਭਾਅ ਕਿੰਨਾ ਰੁੱਖਾ ਤੇ ਤੁਸੀਂ ਕਿੰਨੇ ਪਿਆਰ ਨਾਲ ਬੋਲਦੇ ਹੋ ਹਨਾ, ਕਿੰਨਾ ਕਰਦੇ ਹੋ, ਸੱਚੀ ਬਹੁਤ ਵਧੀਆ ਹੋ ਤੁਸੀਂ।
ਉਹ ਨਹੀਂ ਨਹੀਂ ਕਮਲੀਏ, ਜਿਹੜੇ ਆਪ ਚੰਗੇ ਹੁੰਦੇ ਆ ਉਹਨਾਂ ਨੂੰ ਸਾਹਮਣੇ ਵਾਲੇ ਵੀ ਚੰਗੇ ਹੀ ਲੱਗਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਇਨਸਾਨੀਅਤ ਦੇ ਨਾਤੇ ਕਹਿ ਰਹੀ ਹਾਂ ਤੈਨੂੰ।
ਨਾਲ ਤੁਸੀਂ ਰਹਿਣ ਦਿਓ, ਮੇਰੇ ਵਾਸਤੇ ਤਾਂ ਰਹਿਣ ਦਿਓ, ਚਲੋ ਜੇ ਕੁੜੀ ਵਾਸਤੇ ਬਣਾ ਕੇ ਦੇਣੇ ਆ ਦੋ ਪਰੌਂਠੇ, ਉਹਨੂੰ ਬਣਾ ਦਿਓ।
ਮੈਂ ਇੱਕੋ ਹੀ ਟਿਫਨ 'ਚ ਪੈਕ ਕਰਕੇ ਦੇ ਦੂੰਗੀ, ਤੂੰ ਵੀ ਖਾ ਲਈ ਨਾਲੇ ਤੇਰੀ ਕੁੜੀ ਨੂੰ ਦੇ ਦੀ।
ਠੀਕ ਹੈ ਜੀ।
ਹਾਂ।
ਨਾਲੇ ਤੁਹਾਡੇ ਜਵਾਕ?
ਹਾਂ, ਹਲੇ ਮੇਰੇ ਵਿਆਹ ਨੂੰ 3 ਸਾਲ ਹੀ ਹੋਏ ਸੀ ਨਾ, ਫਿਰ ਹਲੇ ਲਿਆ ਨਹੀਂ ਜਵਾਕ। ਅਸੀਂ ਸੋਚਿਆ ਵੀ ਇੱਕ ਵਾਰੀ ਥੋੜਾ ਸਟੇਬਲ ਹੋ ਜਾਈਏ, ਉਸ ਤੋਂ ਬਾਅਦ।
ਹਾਂ, ਇਹ ਵੀ ਅੱਜ ਕੱਲ੍ਹ ਤਾਂ ਅਸੀਂ ਸੋਚਦੇ ਆ ਸਾਰੇ ਪਹਿਲਾਂ ਆਪਣੇ ਪੈਰਾਂ ਤੇ ਚੱਜ ਨਾਲ ਸਟੈਂਡ ਹੋ ਜਾਈਏ, ਫਿਰ ਜਵਾਕ ਬਾਰੇ ਸੋਚਦੇ ਆ। ਨਾਲੇ ਤੁਹਾਡਾ ਘਰ ਵਾਲਾ ਵੀ ਨਹੀਂ ਦੇਖਿਆ ਮੈਂ, ਮਤਲਬ ਕੱਲ੍ਹ ਦੇ ਆਏ ਨਹੀਂ ਘਰੇ ਹਨਾ? ਕੀ ਕਰਦੇ ਨੇ?
ਬਾਹਰ ਜੌਬ ਕਰਦੇ ਆ ਉਹ, ਤਾਂ ਕਰਕੇ ਘੱਟ ਵੱਧ ਹੀ ਆਉਂਦੇ ਆ। ਜਿਵੇਂ ਵੀਕਐਂਡ ਹੋ ਗਿਆ ਉਹਦੇ ਤੇ ਆ ਜਾਂਦੇ ਨੇ, ਸੰਡੇ ਸੈਟਰਡੇ ਊਂ ਬਾਹਰ ਹੀ ਹੁੰਦੇ ਨੇ।
ਅੱਛਾ ਅੱਛਾ।
ਤਾਂ ਹੀ ਤਾਂ ਅਸੀਂ ਕਿਰਾਏ ਤੇ ਦੇ ਰੱਖਿਆ ਸੀ ਕਮਰਾ, ਹੁਣ ਅਸੀਂ ਸੱਸ ਨੂੰਹਾਂ ਕੱਲੀਆਂ ਹੁੰਨੀਆਂ, ਚੱਲ ਤੁਹਾਡੇ ਨਾਲ ਸਾਡਾ ਜੀ ਲੱਗ ਜੂ।
ਹਾਂ, ਇਹ ਵੀ ਹੁੰਦਾ ਸੀਗਾ, ਕੱਲਿਆਂ ਦਾ ਜੀ ਵੀ ਨਹੀਂ ਲੱਗਦਾ।
ਹੂੰ।
ਚਲ ਵਧੀਆ ਗੱਲ ਆ, ਚਲੋ ਨਾ ਕੰਮ ਵੀ ਕਰਨਾ ਜ਼ਰੂਰੀ ਆ, ਜੇ ਕੰਮ ਕਰਾਂਗੇ ਫਿਰ ਹੀ ਤਾਂ ਖਾਵਾਂਗੇ, ਜੇ ਕੋਈ ਕੰਮ ਹੀ ਨਾ ਕਰਾਂਗੇ, ਘਰੇ ਵਿਹਲੇ ਬੈਠਾਂਗੇ, ਫਿਰ ਕੌਣ ਖਾਣ ਨੂੰ ਦੇਊਗਾ ਆਪਾਂ ਨੂੰ?
ਸਹੀ ਗੱਲ, ਤੇ ਮੇਰੇ ਨਾਲੋਂ ਵੱਧ ਤਾਂ ਤੂੰ ਦਲੇਰ ਹੈ, ਦੇਖ ਲੈ ਆਪਦੇ ਸਿਰ ਤੇ ਆਪਦੀ ਕੁੜੀ ਪਾਲੀ ਜਾਂਦੀ ਹੈ। ਸਹੁੰ ਲੱਗੇ ਤੈਨੂੰ ਦੇਖ ਕੇ ਤਾਂ ਨਾ ਹੌਸਲਾ ਜਿਹਾ ਮਿਲ ਗਿਆ ਵੀ ਹਾਂ, ਬੰਦੇ ਦੇ ਉੱਪਰ ਜਿੰਨੀਆਂ ਵੀ ਮੁਸੀਬਤਾਂ ਹੋਣ, ਲੜਨਾ ਤਾਂ ਪੈਂਦਾ ਹੀ ਹੈ।
ਇਹ ਤਾਂ ਹੈ, ਔਰਤ ਕੁਝ ਵੀ ਕਰ ਸਕਦੀ ਹੈ ਜਦੋਂ ਉਹ ਤੇ ਬਣ ਜਾਂਦੀਆਂ, ਨਾਲੇ ਆਪਦੇ ਜਵਾਕਾਂ ਲਈ ਤਾਂ ਉਹ ਕੁਝ ਵੀ ਕਰ ਜੇ। ਮੈਂ ਤਾਂ ਆਪਦੀ ਧੀ ਵਾਸਤੇ ਕਰੀ ਜਾਂਦੀ ਹਾਂ ਜਿਹੜਾ ਕੁਝ ਵੀ ਕਰਦੀ ਹਾਂ।
ਸਹੀ ਗੱਲ ਹੈ। ਤੇਰੀ ਧੀ ਤਾਂ ਹੈ ਵੀ ਇੰਨੀ ਪਿਆਰੀ, ਤੇਰੀ ਧੀ ਲਈ ਤਾਂ ਕੋਈ ਵੀ ਕੁਝ ਕਰ ਜੂਗਾ।
ਚਲੋ ਮੈਂ
ਮੈਂ ਤੈਨੂੰ ਕੈਂਪਰ ਭਰ ਕੇ ਦੇ ਦੂੰਗੀ, ਨਾਲੇ ਆਵਾਜ਼ ਮਾਰ ਦੂੰ, ਨਾਲੇ ਪਰੌਂਠੇ ਬਣਾ ਦੂੰ, ਚੰਗਾ?
ਠੀਕ ਹੈ ਜੀ, ਠੀਕ।
ਹਾਂ, ਚੱਲ ਜਾ ਤੂੰ। ਵਿਚਾਰੀ ਕਿੰਨੀ ਭੋਲੀ ਹੈ। ਸੱਚ ਕੈਂਪਰ ਭਰਤਾ।
ਲਾਡੀ, ਲੈ ਪੁੱਤ, ਪੀ ਲੈ ਪਾਣੀ।
ਪੀ ਲੈਣਾ ਪਾਣੀ ਤਾਂ ਨਾਲ। ਕੀ ਕਰਨ ਲੱਗ ਗਈ ਸੀ? ਕਦੋਂ ਦਾ ਆ ਕੇ ਬੈਠਾ ਮੈਂ।
ਕੀ ਕਰਨ ਲੱਗਣਾ ਸੀਗਾ, ਬਸ ਆਹੀ ਤੰਦ ਪਿੱਟਦੀ ਰਹਿਣੀ ਆ ਸਾਰਾ ਦਿਨ, ਫੇਰ ਵੀ ਕੋਈ ਨਾ ਨਹੀਂ ਕਰਦਾ। ਸਾਰਾ ਦਿਨ ਫਿਰ ਵੀ ਫਿੱਟੇ ਲਾਹਨਤ ਹੈਗੀ।
ਕੀ ਗੱਲ ਹੋ ਗਈ ਮਾਂ? ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਨਾਲੇ ਮੂੰਹ ਐ ਕੀਤਾ ਤੂੰ, ਹੈਂ?
ਆ ਸੁੱਖ ਕਰਕੇ ਕੀਤਾ ਮੂੰਹ ਐ।
ਸੁੱਖ ਕਰਕੇ ਕੀਤਾ? ਸੁੱਖ ਨੂੰ ਲੈ ਕੇ ਵੀ ਆਪ ਆਈ ਐ ਤੂੰ। ਵਧੀਆ ਬਾਗੀ ਸੀ, ਖਹਿੜਾ ਛੁੱਟ ਗਿਆ ਸੀ, ਕਹਿੰਦਾ ਨਾ ਲੈ ਕੇ ਆਉਂਦੀ, ਹੁਣ ਉਹਦੇ ਕਰਕੇ ਮੂੰਹ ਢਿੱਲਾ ਕਰ ਲਿਆ। ਚੱਲ ਫਿਰ ਹੁਣ।
ਬੇ ਹਾਂ ਤਾਂ ਮੈਂ ਪਛਤਾਉਣੀ ਆ, ਮੈਂ ਤਾਂ ਇਹ ਤੇ ਕੀਤਾ ਸੀ ਤਰਸ, ਇਹ ਤਾਂ ਜੈ ਵੱਡੀ ਮੇਰੇ ਗਲ ਨੂੰ ਹੀ ਆਉਣ ਲੱਗ ਗਈ। ਲੈ ਇਹਨੂੰ ਐ ਨਹੀਂ ਅਕਲ ਆਉਂਦੀ ਵੀ ਮੇਰੀ ਸੱਸ ਨੇ ਤਾਂ ਮੈਨੂੰ ਬੁਲਾਇਆਗਾ ਫੋਨ ਕਰ ਕਰਕੇ, ਕਹਿ ਕਹਾ ਕੇ ਹੈ ਤੂੰ ਤਾਂ ਲਿਆਉਂਦਾ ਵੀ ਨਹੀਂ ਸੀ ਸੰਗ, ਤੇ ਮੈਂ ਤਾਂ ਆਪਦੀ ਜਾਨ ਨੂੰ ਆਪ ਹੀ ਸਿਆਪਾ ਕਰ ਲਿਆ, ਤੇ ਹੁਣ ਮੇਰੇ ਤੇ ਐ ਹੁਕਮ ਚਲਾਉਂਦੀ ਐ ਲੈ।
ਹੁਕਮ ਚਲਾਉਂਦੀ ਹੈ? ਕਮਾਲ ਹੋ ਗਈ ਮਾਂ ਤੇਰੀ।
ਆਪਦੇ
ਉਹਦੇ ਤਾਂ ਮੂੰਹ 'ਚ ਜ਼ਬਾਨ ਨਹੀਂ ਹੈਗੀ, ਹੁਕਮ ਚਲਾਊਗੀ ਉਹ। ਜਿਹੜਾ ਕੰਮ ਧੰਦਾ ਹੈਗਾ ਨਾ, ਜੇ ਆ ਗਈ ਇੱਥੇ, ਉਹ ਤੋਂ ਸਾਰਾ ਕਰਾ ਲਿਆ ਕਰ। ਜਿਵੇਂ ਪਹਿਲਾਂ ਕਰਦੇ ਸੀ ਗੋਲਾ ਧੰਦਾ, ਉਵੇਂ ਕਰਾ। ਕੰਮ ਵਾਲੀ ਨੂੰ ਹਟਾ ਦੇ ਪਰੇ।
ਕੰਮ ਵਾਲੀ ਨੂੰ ਕਿ ਹਟਾ ਦੇ, ਉਹ ਤਾਂ ਕੰਮ ਵਾਲੀ ਦੇ ਹੁੰਦੇ ਵੀ ਨਹੀਂ ਕਰਕੇ ਰਾਜੀ। ਆਹ ਹੁਣ ਕੱਪੜੇ ਧੋਤੇ ਧਵਾਏ ਸਾਰੇ ਥੱਲੇ ਮਾਰੇ।
ਕਿਉਂ?
ਕਹਿੰਦੀ ਸੋਹਣੇ ਨਹੀਂ ਧੋਤੇ ਕੰਮ ਵਾਲੀ ਨੇ।
ਹੂੰ।
ਮੈਂ ਆਖਿਆ ਭਾਈ ਅੱਗੇ ਵੀ ਤਾਂ ਕੰਮ ਵਾਲੀ ਦੇ ਧੋਤੀ ਪਾਉਣੇ ਆ, ਭੱਜ ਕੀ ਹੋ ਗਿਆ?
ਹੂੰ।
ਐਂ ਐਂ ਕਰ ਕਰ ਮੈਨੂੰ ਦਿਖਾਉਣ ਲੱਗ ਗਈ। ਕਹਿੰਦੀ ਮੈਨੂੰ ਤਾਂ ਇਹਨਾਂ ਚੋਂ ਮੁਸ਼ਕ ਆਉਂਦੀ ਆ। ਆਖੇ ਤੂੰ ਧੋ ਹੱਥਾਂ ਤੇ। ਤੇ ਜੇ ਮੈਂ ਕਹਿ ਤਾ ਭਾਈ ਮੇਰੇ ਤਾਂ ਮੁਰਚੇ ਦੁਖਣ ਲੱਗ ਜਾਂਦੇ ਨੇ, ਮੈਥੋਂ ਕਿੱਥੇ ਧੋਤੇ ਆਂਦੇ ਹੱਥਾਂ ਤੇ ਕੱਪੜੇ, ਮੈਂ ਕਿਤੇ ਧੋਤੇ ਨੇ।
ਹੂੰ। ਹੂੰ।
ਉੱਤੋਂ ਪਤਾ ਕੀ ਕਹਿੰਦੀ, ਇਹਨੇ ਪੁਲਿਸ ਵਾਲਿਆਂ ਨੂੰ ਫੋਨ ਕਰਕੇ ਉਹ ਮੇਰੀ ਵੀਡੀਓ ਬਣਾ ਲਈ ਉਹਦੇ ਨੇ, ਤੇਰੇ ਪਿਓ ਨਾਲ ਮੈਂ ਜਦੋਂ ਗੱਲ ਕਰੀ ਜਾਂਦੀ ਸੀ, ਇਹਨੇ ਮੇਰੀ ਵੀਡੀਓ ਦਿਖਾ ਕੇ ਪੁਲਿਸ ਵਾਲਿਆਂ ਕੋਲ ਰਿਪੋਰਟ ਲਿਖਾ ਰੱਖੀ ਆ।
ਹੂੰ।
ਹੁਣ ਮੈਨੂੰ ਫੇਰ ਧਮਕੀ ਦਿੱਤੀ ਆ, ਕਹਿੰਦੀ ਇੱਕ ਕੱਪੜੇ ਧੋਣੇ ਆ ਧੋ ਦੇ, ਨਹੀਂ ਕਹਿੰਦੀ ਮੈਂ ਹੁਣ ਫੋਨ ਕਰਕੇ ਕਹਿ ਦੂੰ ਵੀ ਮੇਰੀ ਸੱਸ ਮੈਨੂੰ ਤੰਗ ਕਰਦੀ ਆ।
ਅੱਛਾ।
ਲੈ ਮੈਂ ਦੱਸ ਕਿੱਧਰ ਜਾਵਾਂ, ਮੈਂ ਤਾਂ ਫਸ ਗਈ ਸੱਚੀ।
ਕਮਾਲ ਹੋ ਗਈ ਮਾਂ, ਤੂੰ ਫਸ ਗਈ? ਉਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਐ? ਸੁੱਖ ਹੈ ਉਹ, ਐ ਨਹੀਂ ਹੈਗਾ ਵੀ ਕੋਈ ਹੋਰ ਜਨਾਨੀ ਐ ਵੀ ਐ ਕਰ ਦੂਗੀ, ਇਹ ਕਰ ਦੂਗੀ, ਉਹ ਕਰ ਦੂਗੀ। ਇੰਨੀ ਤਾਂ ਉਹ 'ਚ ਜ਼ਬਾਨ ਨਹੀਂ ਹੈਗੀ। ਜਿੰਨੇ ਤੂੰ ਮੈਨੂੰ ਕੰਮ ਗਿਣਾ ਗਈ ਵੀ ਤੈਨੂੰ ਕਹਿਤਾ ਹੋਊਗਾ, ਇੰਨੇ ਕੰਮ ਤਾਂ ਉਹ ਸਾਰੀ ਉਮਰ ਦੇ ਵਿੱਚ ਨਹੀਂ ਕਹਿ ਸਕਦੀ ਤੈਨੂੰ।
ਬੇ ਸੱਚ ਤਾਂ ਮੈਨੂੰ ਵੀ ਨਹੀਂ ਆਉਂਦਾ ਵੀ ਉਹੀ ਸੁੱਖ ਆ, ਇਹਦੇ ਮੂੰਹ 'ਚ ਬੋਲ ਨਹੀਂ ਸੀ ਹੁੰਦਾ, ਤੇ ਹੁਣ ਦੇਖ ਲੈ ਤੂੰ ਕੈਂਚੀ ਵਾਂਗੂ ਜੀਭ ਚੱਲਦੀ ਐ ਇਹਦੀ।
ਹਾਂ।
ਯਕੀਨ ਤਾਂ ਮੈਨੂੰ ਵੀ ਨਹੀਂ ਸੀ ਆਉਂਦਾ, ਪਰ ਹੁਣ ਮੈਨੂੰ ਆ ਗਿਆ, ਮੇਰੇ ਨਾਲ ਤਾਂ ਕਰਦੀ ਆ। ਹੋ ਮਾਰਿਆ ਥੱਬਾ ਕੱਪੜਿਆਂ ਦਾ ਥੱਲੇ, ਹੁਣ ਸਾਰੇ ਧੋਊਂਗੀ। ਕਹਿੰਦੀ ਇਹ ਨਹੀਂ ਧੋਂਦੀ, ਚੱਕ ਕੇ ਕਹਿੰਦੀ ਪੁਲਿਸ ਵਾਲਿਆਂ ਨੂੰ ਫੋਨ ਕਰਦੀ ਆ ਫਿਰ ਮੈਂ।
ਲੈ।
ਤੈਨੂੰ ਕਾਹਨੂੰ ਯਕੀਨ ਆਉਂਦਾ?
ਮਾਂ, ਮੈਨੂੰ ਤਾਂ ਕੋਈ ਯਕੀਨ ਨਹੀਂ ਆਉਂਦਾ, ਸੁੱਖ ਇਹੋ ਜਿਹਾ ਕੁਛ ਤਾਂ ਕਰ ਨਹੀਂ ਸਕਦੀ। ਆ ਮੇਰੇ ਕੋਲ ਆਈ ਸੀ ਪਾਣੀ ਦਾ ਗਲਾਸ ਜਿਹਾ ਲੈ ਕੇ, ਆਹ ਹੁਣ ਲੈ ਕੇ ਗਈ ਆ ਚੱਕ ਕੇ। ਮੈਂ ਤਾਂ ਪਾਣੀ ਵੀ ਨਹੀਂ ਪੀਤਾ ਉਹਦੇ ਹੱਥ ਦਾ, ਚੂੰ ਨਹੀਂ ਕਰੀ ਮੇਰੇ ਮੂਹਰੇ, ਬਥੇਰਾ ਹਯਾ ਲਾਇਆ, ਭੱਜ ਗਈ ਇੱਥੇ। ਤੇਰੇ ਸਾਹਮਣੇ ਕਿਵੇਂ ਬੋਲ ਪੂਗੀ? ਨਾਲ ਤੇਰੇ ਸੁਭਾਅ ਦਾ ਉਹਨੂੰ ਪਤਾ ਨਹੀਂਗਾ? ਸਾਰਾ ਹੀ ਪਤਾ ਤੇਰੇ ਸੁਭਾਅ ਦਾ ਉਹਨੂੰ।
ਬੇ ਤੂੰ ਵੀ ਟਲ ਜਾਣਾ ਆ, ਤੇਰਾ ਪਿਓ ਵੀ ਕਹਿ ਕਹਿ ਦਿਨ ਨਹੀਂ ਆਉਂਦਾ ਆ, ਤੂੰ ਹੁਣ ਨਿਕਲ ਜਾਏਗਾ ਘਰੋਂ ਆਥਣੇ। ਉਹੀ ਗੱਲ ਕਹਿੰਦੇ ਜਾਂ ਬਾਹ ਪਿਆ ਜਾਣੀਏ ਤੇ ਜਾਂ ਰਾਹ ਪਿਆ ਜਾਣੀਏ, ਕੱਟਦੀ ਤਾਂ ਮੈਂ ਆ ਭਾਈ ਸਾਰਾ ਦਿਨ ਨਾਲ। ਤੈਨੂੰ ਕਾਹਨੂੰ ਯਕੀਨ ਆਉਂਦਾ? ਯਕੀਨ ਤਾਂ ਮੈਨੂੰ ਆਉਂਦਾ ਨਾ ਜਿਹੜੀ ਨੂੰ ਚਾਰੇ ਚੱਕ ਚੱਕ ਪੈਂਦੀ ਹੈਗੀ।
ਉਹ ਚਾਰੇ ਤੱਕ ਮੇਰੀ ਗੱਲ ਸੁਣ ਲੈ, ਫਿਰ ਬਾਪੂ ਨੂੰ ਕਹਿ ਦੇ ਇਹ ਗੱਲਾਂ, ਮੈਨੂੰ ਨਾ ਕਹਿ, ਠੀਕ ਹੈ? ਮੈਂ ਤਾਂ ਬਥੇਰਾ ਕੁਛ ਕਰਦਾ ਉਹਦੇ ਨਾਲ।
ਬੇ ਜੇ ਤੈਨੂੰ ਨਾ ਕਹਾਂ, ਹੋਰ ਦੱਸ ਕਿਹਨੂੰ ਕਹਾਂ?
ਹਾਂ।
ਹੋਰ ਜਾ ਕੇ ਗਵਾਂਢੀਆਂ ਨੂੰ ਕਹਾਂ? ਤੂੰ ਮੇਰਾ ਪੁੱਤ ਐ, ਤੇਰੇ ਭਾਈ ਘਰ ਵਾਲੀ ਆ, ਤੈਨੂੰ ਹੀ ਕਹਾਂ।
ਉਹ ਮਾਂ, ਮੇਰੀ ਗੱਲ ਸੁਣ, ਠੀਕ ਹੈ? ਆ ਬੰਨੇ ਹੱਥ, ਮੈਥੋਂ ਬਾਰ-ਬਾਰ ਕਲੇਸ਼ ਨਹੀਂ ਹੁੰਦਾ ਉਹਦੇ ਨਾਲ, ਠੀਕ ਹੈ? ਹੁਣੀ ਉਹਨੂੰ ਬੋਲ ਕੇ ਹਟਿਆ, ਜਿਹੜਾ ਸਮਝਾਉਣਾ ਤੂੰ ਸਮਝਾ ਦੇ, ਨਹੀਂ ਭਾਈ ਉਹਨੂੰ ਛੱਡਿਓ, ਸਿੱਧੀ ਜੀ ਗੱਲ ਆ। ਮੈਂ ਤੁਹਾਨੂੰ ਬਥੇਰਾ ਹੀ ਕਹਿਤਾ ਵੀ ਮੈਂ ਉਹਨੂੰ ਮਾਰ ਦੂੰਗਾ, ਮਾਰ ਦੂੰਗਾ, ਮਾਰ ਦੂੰਗਾ, ਨਾ ਤੁਸੀਂ ਉਹ ਗੱਲ ਮੰਨਦੇ ਹੋ।
ਵੀ ਮੈਂ ਕਿਹੜਾ ਤੈਨੂੰ ਐ ਕਹਿੰਦੀ ਆ ਭਾਈ ਕਲੇਸ਼ ਕਰ, ਮੈਂ ਤਾਂ ਆਪਦਾ ਦੁੱਖ ਰੋਨੀ ਆ, ਮੈਂ ਤਾਂ ਆਪਦਾ ਢਿੱਡ ਫਰੋਲਦੀ ਆ ਵੀ ਮੈਨੂੰ ਐ ਬੋਲੀ।
ਹਾਂ। ਤੇ ਉਧਰੋਂ ਤੂੰ ਮੇਰੇ ਕੋਲ ਆ ਕੇ ਫਰੋਲਣ ਲੱਗ ਜਾ, ਉਧਰੋਂ ਸੁੱਖ ਆ ਜਾਂਦੀ ਆ, ਹੱਥ ਨੇ ਬਾਪੂ ਆ ਜਾਊਗਾ ਮੇਰੇ ਕੋਲੇ, ਤਾਂ ਹੀ ਮੈਂ ਇਹ ਗੱਲ ਆ ਕੇ ਘਰੇ ਨਹੀਂ ਆਉਂਦਾ ਮਾਂ, ਠੀਕ ਹੈ? ਮੇਰੇ ਬਾਰੇ ਤਾਂ ਕੋਈ ਪੁੱਛਦਾ ਨਹੀਂਗਾ। ਇੱਧਰ ਹੋ ਜਾ। ਹਾਂ।
ਤੇਰੇ ਬਾਰੇ ਹੁਣ ਮੈਂ ਕੀ ਪੁੱਛਾਂ, ਮੇਰੀ ਤਾਂ ਆਪਦੀ ਵਿਖਾ ਹੀ ਨਹੀਂ ਲੋਟ ਆਉਂਦੀ ਹੈਗੀ। ਪਤਾ ਨਹੀਂ ਪਹਿਲਾਂ ਭਾਈ ਇਹ ਐ ਮੂਹਰੇ ਤਾਂ ਨਹੀਂ ਸੀ ਬੋਲਦੀ, ਆ ਹੁਣ ਤਾਂ ਇਹ ਗੱਲ ਨਹੀਂ ਕਰਨ ਦਿੰਦੀ।
ਸੱਚ ਪੁੱਛੇ ਮਾਂ, ਮੈਨੂੰ ਤਾਂ ਨਾ ਤੇਰੀ ਗੱਲ ਤੇ ਪੂਰਾ ਯਕੀਨ ਨਹੀਂ ਆਉਂਦਾ ਮੂਹਰੇ ਬੋਲਣ ਵਾਲੇ ਤੇ। ਮੂਹਰੇ ਨਾ ਤਾਂ ਇਹ ਕਦੇ ਬੋਲੀ ਹੈ ਤੇ ਨਾ, ਮੇਰੀ ਗੱਲ ਸੁਣ ਲੈ ਵੀ ਕਿੰਨਾ ਟਾਈਮ ਹੋ ਗਿਆ, 8-9 ਸਾਲ ਹੋ ਗਏ, ਠੀਕ ਹੈ? ਨਾ ਅਜੇ ਤੱਕ ਬੋਲੀ ਹੈ ਤੇ ਨਾ ਬੋਲੇ। ਆਹ ਗੱਲਾਂ ਤਾਂ ਤੂੰ ਆਪਦੇ ਕੋਲੋਂ ਕਹੀ ਜਾਂਦੀ ਹੈ ਮੈਂ ਲੜ ਪਾਂ ਇਹਦੇ ਨਾਲ। ਪਹਿਲਾਂ ਆਪ ਲੈ ਕੇ ਆਈ ਆ, ਹੁਣ ਆਪ ਲੜਾਉਣ ਨੂੰ ਤਿਆਰ ਹੋ ਗਈ।
ਜੇ ਮੈਂ ਲਿਆਈ ਸੀ, ਮੈਂ ਐਂ ਤਾਂ ਨਹੀਂ ਸੀ ਲਿਆਈ ਵੀ ਮੇਰੀ ਜੜਾਂ ਨੂੰ ਦਾਤੀ ਪਾਵੇ, ਮੈਨੂੰ ਪੁੱਠਾ ਸਿੱਧਾ ਬੋਲੀ ਜਾਵੇ ਸਾਰਾ ਦਿਨ। ਲਿਆਈ ਤਾਂ ਐ ਸੀ ਘਰ ਵਸ ਜੂ, ਚੱਲ ਬਸਦਿਆਂ 'ਚ ਰਹਿ ਜਾਂਗੇ ਆ ਲੋਕਾਂ ਦੇ ਤਾਨੇ ਮਿਹਣਿਆਂ ਤੋਂ।
ਹਾਂ।
ਮੈਨੂੰ ਕੀ ਪਤਾ ਸੀ ਇਹ ਮੇਰੇ ਨਾਲ ਹੀ ਐ ਕਰੂ। ਚੱਲ ਭਾਈ,
ਆ ਮੈਨੂੰ ਰੈਸਟ ਕਰਨ ਦੇ ਮਾਂ, ਤੂੰ ਆਹ ਗੱਲਾਂ ਜੀਆਂ ਫੇਰ ਕਰੀ ਮੇਰੇ ਕੋਲੇ।
ਚੱਲ ਭਾਈ ਤੂੰ ਵੀ ਨਹੀਂ ਯਕੀਨ ਮੰਨਣਾ।
ਬਾਪੂ ਨੂੰ ਦੱਸ ਦੇ ਜੇ ਹੈਗਾ ਤੈਨੂੰ ਐਂ ਲੱਗਦਾ ਵੀ ਠੀਕ ਹੈ, ਕੋਈ ਹੱਲ ਕਰ ਦੂਗਾ ਤਾਂ ਉਹੀ ਕਰੂਗਾ। ਉਹਨੂੰ ਕਹ ਆਪੇ ਛੱਡ ਦੇ ਜਾਂ ਉਹਦੇ ਫੋਨ ਕਰ ਦੇ ਉਹਦੇ ਘਰੇ, ਬਸ ਮੇਰੇ ਕੋਲੇ ਕੋਈ ਹੱਲ ਨਹੀਂ, ਮੈਂ ਤਾਂ ਹੱਥ ਨੇ ਵਗ ਜਾਊਂਗਾ ਬਸ, ਆਪੇ ਤੁਸੀਂ ਦੇਖੋ ਜਿਵੇਂ ਘਰੇ।
ਉਹ ਕਿਹੜਾ ਮੈਨੂੰ ਸਿੱਧੇ ਮੂੰਹ ਬੋਲਦਾ ਫੋਨ ਤੇ, ਉਹਨੇ ਆਪ ਮੈਨੂੰ ਕੀ ਦੱਸਾਂ ਤੈਨੂੰ, ਇੰਨਾ ਕੁਛ ਬੋਲਿਆ ਮੈਨੂੰ।
ਹਾਂ।
ਤੁਸੀਂ ਤਾਂ ਭਾਈ ਪਿਓ ਪੁੱਤੀ ਨਹੀਂ ਯਕੀਨ ਕਰਦੇ, ਮੈਂ ਹੀ ਮਾੜੀ ਆ।
ਫਿਰ ਮੇਰੀ ਗੱਲ ਸੁਣ, ਇਹ ਜੀ ਤਾਂ ਹੈ ਨਹੀਂ ਗੀ ਉਹ ਸੁੱਖ, ਮੈਨੂੰ ਸਾਰਾ ਪਤਾ ਹੈ, ਸਿੱਧੀ ਕਰ ਲੈ, ਤੇਥੋਂ ਬਥੇਰਾ ਡਰਦੀ ਹੈ, ਤੂੰ ਐ ਨਾ ਢਿੱਲੀ ਪੈ, ਠੀਕ ਹੈ ਨਾ? ਦਿਖਾ ਦੇ ਆਪਦੇ ਵਾਲਾ ਰੂਪ ਕਰ।
ਚੱਲ ਭਾਈ ਮੈਂ ਹੀ ਮਾੜੀ ਆਂਗੀ, ਸਾਰੇ ਚੰਗੇ ਹੋਗੇ।
ਹਾਂ। ਤੂੰ ਡਰਦੀ ਕਿਉਂ ਹੈ? ਤੂੰ ਕਿਹੜਾ, ਤੇਰੇ ਤੇ ਕਿਹੜਾ ਕੋਈ ਕਾਨੂੰਨ ਹੈ ਜਿਹੜਾ ਤੂੰ ਡਰਦੀ ਆ ਤੂੰ?
ਵੇ ਅਗਲੀ ਡਰਾਉਂਦੀ ਐ, ਉਹ ਤੋਂ ਨਹੀਂ ਮੈਂ ਡਰਦੀ, ਉਹਨਾਂ ਤੋਂ ਡਰਦੀ ਆ ਤੇਰੇ ਮਾਮਿਆਂ ਤੋਂ।
ਹਾਂ।
ਹਾਂ, ਪੁੜੇ ਕੁੱਟ ਦੇਣਗੇ ਸਾਰੇ ਟੱਬਰ ਦੇ।
ਕੀ ਰਿਕਾਰਡ ਕਰ ਲਿਆ ਇਹ ਜਾਣੇ?
ਹਾਂ,
ਕੀ ਕੀ ਉਹਦੇ ਕੋਲੇ ਕੀ ਚੀਜ਼ ਹੈ ਤੁਸੀਂ?
ਉਹਦੀ ਅਗਲੀ ਕਹਿ ਜਾਂਦੀ ਆ, ਕਹਿੰਦੀ ਮੈਂ ਤਾਂ ਕਰਦੀ ਆ ਉਹਨਾਂ ਨੂੰ ਫੋਨ, ਜੇ ਅਗਲੇ ਆ ਗਏ ਗੱਡੀ ਭਰ ਕੇ ਫੇਰ ਉਹ ਲੈ ਜਾਣਗੇ ਜੀਪ 'ਚ ਚੜਾ ਕੇ।
ਹਾਂ ਹਾਂ, ਫਿਰ ਆਪਦੀਆਂ ਆਪ ਨਜਿੱਠੋ ਮਾਂ, ਮੈਨੂੰ ਇਸ ਗੱਲ ਤੋਂ ਬਾਹਰ ਕਰੋ, ਠੀਕ ਹੈ?
ਆਪ ਨਜਿੱਠੋ ਨਾਲੇ ਹੋਰ।
ਹਾਂ, ਆਪ ਹੀ ਸਹੇੜੀ ਸੀ ਮੇਰੇ ਵਾਸਤੇ ਤੇ ਹੁਣ ਆਪ ਹੀ ਡਰੀ ਜਾਣਾ, ਡਰੀ ਚੱਲੋ ਬਸ ਫਿਰ, ਮੈਨੂੰ ਨਹੀਂ ਕੋਈ ਚੱਕਰ ਹੈਗਾ। ਬਹਿ ਜਾ ਟਿੱਕੇ।
ਲੈ ਦੇਖ ਲੈ, ਪਤਾ ਨਹੀਂ ਜੈ ਵੱਡੀ ਨੇ ਮੁੰਡੇ ਦੇ ਸਿਰ 'ਚ ਕੀ ਪਾਇਆ ਘੋਲ ਕੇ, ਯਕੀਨ ਹੀ ਨਹੀਂ ਮੰਨਦਾ ਹੈਗਾ। ਆਖੇ ਮੈਨੂੰ ਤਾਂ ਯਕੀਨ ਨਹੀਂ ਆਉਂਦਾ, ਆਖੇ ਸੁੱਖ ਤਾਂ ਇੰਨਾ ਬੋਲਦੀ ਵੀ ਨਹੀਂ ਹੈਗੀ। ਤੈਨੂੰ ਕਾਹਨੂੰ ਯਕੀਨ ਆਉਂਦਾ, ਬੋਲਦੀ ਤਾਂ ਅਗਲੀ ਮੈਨੂੰ ਆ, ਗੱਲ ਗੱਲ ਇੱਥੇ ਬੇਇੱਜ਼ਤੀ ਕਰਦੀ ਆ, ਮੂੰਹ ਤੇ ਪਾਣੀ ਨਹੀਂ ਛੱਡਦੀ। ਉਹਦੀ ਕਹਿੰਦੀ ਆ, ਲਾਵਾਂ ਉਹਨਾਂ ਨੂੰ ਫੋਨ, ਨਾ ਮੈਂ ਕੁਛ ਕਹਿਣ ਜੋਗੀ ਨਾ ਕਤਰਨ ਜੋਗੀ। ਆ ਮੈਨੂੰ ਫਸਾ ਦਿੰਦੇ ਨੇ ਪਿਓ ਪੁੱਤ। ਉਹ ਵਗ ਜਾਂਦਾ ਤਿੰਨ ਤਿੰਨ ਦਿਨ, ਉਹ ਨਹੀਂ ਮੁੜਦਾ ਚਾਰ ਚਾਰ ਦਿਨ, ਆਪ ਹੁਣ ਨਿਕਲ ਜੂ। ਜੇ ਪੁੱਛਾਂਗੇ ਆਪ ਵੀ ਵੱਢੂ ਖਾਊਂ ਵੱਢੂ ਖਾਊਂ ਕਰਦਾ। ਵੀ ਦੱਸ ਮੈਨੂੰ ਸੁੱਖ ਕੇ ਦਿੱਤਾ ਤੁਹਾਡਾ ਸਾਰਾ ਕੁਛ, ਕਿੱਥੇ ਕੀ ਕਰਿਆਂ ਦੇ ਬੱਸ ਪਈਆਂ ਮੈਂ। ਮੈਂ ਵੀ ਜਾਨ ਨੂੰ ਸਿਆਪਾ ਆਪ ਹੀ ਸਿਹੜਾ, ਪਰ ਇਹ ਰਾਂਦ ਕੱਟੀ ਹੋਈ ਸੀ, ਬੈਠੀ ਰਹਿੰਦੀ ਉੱਥੇ ਮੂੰਹ ਚੱਕ ਕੇ। ਮੈਂ ਫੇਰ ਵੀ ਤਰਸ ਕੀਤਾ ਇਹ ਤੇ ਵੀ ਚੱਲ ਕੋਈ ਨਾ। ਇੱਕ ਇਹਦੀ ਮਾਂ, ਉਹ ਤਾਂ ਚਾਰੇ ਚੱਕ ਕੇ ਪਊ, ਕੁਛ ਕਹਿਣ ਨਹੀਂ ਦਿੰਦੀ ਹੈਗੀ। ਸਮਝ ਹੀ ਨਹੀਂ ਆਉਂਦੀ ਹੁਣ ਕਰਾਂ ਤਾਂ ਕੀ ਕਰਾਂ। ਕੋਈ ਨਹੀਂ ਯਕੀਨ ਮੰਨਦਾ ਲੈ ਮੇਰਾ ਤਾਂ।
ਭੈਣੇ, ਆਹ ਲੈ ਟਿਫਨ, ਕੁੜੀ ਨੂੰ ਵੀ ਖਵਾ ਦੀ।
ਇਹ 'ਚ ਕੀ ਹੈ ਕੁੜੇ?
ਮਾਂ, ਇਹਦੇ ਵਿੱਚ ਨਾ ਪਰੌਂਠੇ ਸੀਗੇ, ਉਹ ਜਵਾਕੜੀ ਮੈਂ ਕਿਹਾ ਭੁੱਖੀ ਜਾਊਗੀ, ਇਹਨਾਂ ਨੇ ਸਿਲੰਡਰ ਦਾ ਇੰਤਜ਼ਾਮ ਕੀਤਾ ਨਹੀਂ ਸੀ।
ਚੱਲ ਕੋਈ ਨਹੀਂ, ਲੈ ਜਾ ਭਾਈ।
ਹਾਂ।
ਹਾਂਜੀ, ਉਹ ਕੁੜੀ ਵੀ ਬਾਹਰ ਵੈਨ ਦੀ ਵੇਟ ਕਰੀ ਜਾਂਦੀ ਹੈ, ਮੈਂ ਵੀ ਜਾ ਕੇ ਰੋਟੀ ਫੜਾ ਦਿਆਂ।
ਹਾਂ ਹਾਂ, ਚੱਲ ਜਾਇਆ।
ਚੱਲ ਕੋਈ ਨਹੀਂ, ਨਿਆਣੀ ਹੈਗੀ, ਖਾ ਲੂਗੀ।
ਹਾਂਜੀ ਹਾਂਜੀ।
ਉਰੇ ਆ ਨੀ। ਅੱਛਾ, ਹੁਣ ਉਹਨੂੰ ਪਰੌਂਠੇ ਬਣਾ ਬਣਾ ਕੇ ਦੇਣ ਲੱਗ ਗਈ ਤੂੰ, ਹੈ? ਜਦੋਂ ਤੈਨੂੰ ਮੈਂ ਚਾਹ ਤੋਂ ਮਨੇ ਕਰਿਆ ਸੀਗਾ ਵੀ ਭਾਈ ਨਹੀਂ ਬਣਾ ਕੇ ਦੇਣੀ ਚਾਹ।
ਉਹ ਨਾ ਨਾ ਮਾਂ, ਵਿਚਾਰੀ ਦੀ ਕੁੜੀ ਭੁੱਖੀ ਜਾਂਦੀ ਸੀਗੀ। ਐਂ ਤਾਂ ਫਿਰ ਦੇਖੋ ਹੁਣ ਚੰਗੇ ਮਾੜੇ ਟਾਈਮ ਖੜਨਾ ਪੈਂਦਾ। ਹੁਣ ਆਪਾਂ ਨਹੀਂ ਕੰਮ ਆਵਾਂਗੇ ਉਹਨਾਂ ਦੇ, ਹੋਰ ਕੌਣ ਕੰਮ ਆਊਗਾ?
ਅੱਛਾ, ਤੂੰ 3000 ਚ ਤੇ ਰੋਟੀ ਵੀ ਉਹਨਾਂ ਨਾਲ ਕਰ ਲਈ ਵੀ ਮੈਂ ਰੋਟੀ ਵੀ ਤੁਹਾਨੂੰ ਪਕਾ ਕੇ ਦਿਆ ਕਰੂੰਗੀ।
ਨਾ ਨਾ ਮਾਂ, ਮੈਂ ਕੀ ਰੋਟੀ ਕਰ ਲਈ ਉਹਨਾਂ ਨਾਲ? ਉਹ ਤਾਂ ਵੈਸੇ ਹੀ ਮੈਂ ਕਿਹਾ ਚੱਲ ਭੁੱਖੀਆਂ ਜਾਂਦੀਆਂ ਨੇ, ਇੱਕ ਇੱਕ ਖਾ ਲੈਣਗੀਆਂ, ਕਿੱਡੀ ਕੁ ਗੱਲ ਹੈ। ਊਂ ਵੀ ਆਪਣੇ ਦੋ ਜਣਿਆਂ ਦੀ ਰੋਟੀ ਬਣਾਉਣੀ ਸੀ ਮੈਂ, ਦੋ ਉਹਨਾਂ ਦੇ ਪਰੌਂਠੇ ਲਾਤੇ।
ਅੱਛਾ, ਤੇਰਾ ਪਿਓ ਰਾਸ਼ਨ ਸਿੱਟ ਕੇ ਜਾਂਦਾ ਕਿ ਤੇਰੀ ਮਾਂ ਰਾਸ਼ਨ ਸਿੱਟ ਕੇ ਜਾਂਦੀ ਹੈਗੀ, ਜਿਹੜੀ ਤੂੰ ਇੰਨੀ ਉਹਨਾਂ ਦੀ ਫਸਤ ਕਰਨ ਲੱਗ ਗਈ?
ਨਾ ਮਾਂ, ਕਹਿੰਦੇ ਨਹੀਂ ਹੁੰਦੇ ਕਿਸੇ ਨੂੰ ਖਵਾਇਆ ਤਾਂ ਵਾਧਾ ਹੀ ਹੈ ਘਰੇ। ਨਾਲੇ ਫਿਰ ਕਿੱਡੀ ਕੁ ਗੱਲ ਹੈ ਦੋ ਰੋਟੀਆਂ ਦੀ, ਉਹਦੀ ਜਵਾਕੜੀ ਦਾ ਢਿੱਡ ਭਰ ਜਾਊਗਾ।
ਤੈਨੂੰ ਲੱਗਦੀ ਹੈ ਵੀ ਕਿੱਡੀ ਕੁ ਗੱਲ ਆ ਗਈ। ਮੇਰੇ ਪੁੱਤ ਨੂੰ ਪੁੱਛ ਕੇ ਦੇਖ, ਜਿਹੜਾ ਸਾਰੀ ਰਾਤ ਨਹੀਂ ਘਰੇ ਵੜਦਾਗਾ, ਰਾਤਾਂ ਝਾਕਦਾਗਾ। ਹੈ, ਤੈਨੂੰ ਤਾਂ ਕਹਿਤਾ ਵਿੱਕੀ ਦੋ ਰੋਟੀਆਂ ਦੀ ਆ, ਸਾਨੂੰ ਪੁੱਛ ਮਾਂ ਪੁੱਤਾਂ ਨੂੰ।
ਮਾਂ, ਫਿਰ ਉਹਨਾਂ ਦੀ ਕਮਾਈ 'ਚ ਹੀ ਬਰਕਤ ਪਊਗੀ ਜਦੋਂ ਆਪਾਂ ਕਿਸੇ ਭੁੱਖੇ ਦਾ ਢਿੱਡ ਭਰਾਂਗੇ, ਕਿੱਡੀ ਕੁ ਗੱਲ ਹੋ ਗਈ।
ਅੱਛਾ, ਤੂੰ ਹੁਣ ਦਾਨ ਕਰਦੀ ਆ ਇਹਨਾਂ ਨੂੰ, ਪੁੰਨ ਦਾਨ ਕਰਦੀ ਆ, ਹੈ?
ਨਾ ਨਾ ਮਾਂ, ਬਸ ਮੇਰੇ ਦਿਮਾਗ 'ਚ ਆਇਆ ਉਹ ਗੱਲ ਮੈਂ ਕਰਤੀ। ਚੱਲ ਮਾਫ ਕਰ ਦੇ, ਅੱਗੇ ਤੋਂ ਨਹੀਂ ਕੋਈ ਵੀ ਗੱਲ ਕਹਿੰਦੀ ਉਹਨਾਂ ਨੂੰ।
ਤੂੰ ਆਈ ਨਹੀਂ ਲੋਟ ਆਉਂਦੀ ਗੀ। ਜਾਂ ਤੇਰੇ ਪਿਓ ਦਾ ਫੋਨ ਲਾਉਣੀ ਆ ਮੈਂ, ਲਿਆ ਫੋਨ ਚੱਕ ਕੇ, ਕਿੱਥੇ ਹੈਗਾ?
ਨਾ ਨਾ ਮਾਂ, ਮੇਰੇ ਪਿਓ ਨੂੰ ਕਿਉਂ ਫੋਨ ਕਰਨਾ? ਮਾਂ, ਉਹਨਾਂ ਨੂੰ ਨਾ ਕਰ, ਉਹ ਤਾਂ ਪਹਿਲਾਂ ਹੀ ਵਿਚਾਰਾ ਬਿਮਾਰ ਆ। ਨਾਲੇ ਮਾਂ ਬਣ ਕੇ ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਮੁੜ ਕੇ ਨਹੀਂ ਇਹ ਗਲਤੀ ਹੁੰਦੀ।
ਗਲਤੀ ਕਾਹਤੋਂ ਨਹੀਂ ਹੁੰਦੀਗੀ? ਹੁਣ ਤੂੰ ਤਾਂ ਉਹਨੂੰ ਸਾਰਾ ਕੁਝ ਹੀ ਆਦਰੀ ਜਾਂਦੀ ਹੈਗੀ, ਰੋਟੀਆਂ ਪਕਾ ਪਕਾ ਕੇ ਦੇਣ ਲੱਗ ਗਈ, ਫਿਰ ਸਰਾਣੇ ਉਹਦੇ ਚਾਹ ਲੈ ਕੇ ਜਾਇਆ ਕਰੇਂਗੀ ਤੂੰ ਕਰਕੇ।
ਨਾ ਨਾ ਮਾਂ, ਮੇਰੀ ਅਕਲ ਤੇ ਠਿੱਕਰਾ ਮੁੱਦਾ ਵੱਜਿਆ ਹੋਇਆ ਸੀ ਜਿਹੜਾ ਮੈਂ ਉਹਨੂੰ ਰੋਟੀਆਂ ਬਣਾ ਕੇ ਦੇ ਦੀਆਂ। ਅੱਗੇ ਤੋਂ ਨਹੀਂ, ਤੇਰੇ ਤੋਂ ਬਿਨਾਂ ਪੁੱਛੇ ਮੈਂ ਪਾਣੀ ਦਾ ਗਲਾਸ ਨਹੀਂ ਦਿੰਦੀ ਉਹਨਾਂ ਨੂੰ। ਮਾਂ, ਪਰ ਮੇਰੇ ਘਰੇ ਨਾ ਫੋਨ ਕਰ, ਮੇਰਾ ਪਿਓ ਵਿਚਾਰਾ ਬਿਮਾਰ ਹੈ, ਉਧਰੋਂ ਮੇਰੀ ਮਾਂ ਬੀਪੀ ਦੀ ਮਰੀਜ਼ ਹੈ, ਐਵੇਂ ਉਹਨਾਂ ਨੂੰ ਕੁਝ ਹੋ ਗਿਆ, ਜਾ ਜਾਂਦੀ ਹੋ ਜੂਗੀ ਮਾਂ।
ਫਿਰ ਹੋ ਜਾ ਜਾ ਜਾਂਦੀ। ਚੱਲਿਆ ਫੋਨ ਚੱਕ ਕੇ, ਮੈਂ ਫੋਨ ਲਾਉਂਦੀ, ਤੇਰੇ ਪਿਓ ਨੂੰ ਦੱਸਦੀ ਹੈਗੀ।
ਮਾਂ, ਐ ਕਾਹਨੂੰ ਕਰਦੀ ਆ? ਮੈਂ ਤੇਰੇ ਪੈਰੀ ਹੱਥ ਲਾਉਂਦੀ ਆ ਮਾਂ ਬਣ ਕੇ, ਇਸ ਵਾਰ ਮਾਫ ਕਰ ਦੇ, ਅੱਗੇ ਤੋਂ ਨਹੀਂ ਮੈਂ ਕਦੇ ਗਲਤੀ ਕਰਦੀ।
ਤੈਨੂੰ ਤਾਂ ਪਤਾ ਹੀ ਨਹੀਂ ਵੀ ਉਹ ਜਵਾਕ ਘਰੇ ਨਹੀਂ ਆਉਂਦਾਗਾ, ਸਾਰੀ ਸਾਰੀ ਰਾਤ ਕੰਮਾਂ 'ਚ ਤੁਰਿਆ ਫਿਰਦਾ ਰਹਿੰਦਾਗਾ।
ਚੱਕ ਚੱਕ ਕੇ ਹੁਣ ਇਹਨਾਂ ਨੂੰ ਰੋਟੀਆਂ ਪਕਾ ਪਕਾ ਕੇ ਦੇਣ ਲੱਗ ਗਈ।
ਮਾਂ, ਮੈਨੂੰ ਸਭ ਕੁਝ ਪਤਾ, ਮੈਨੂੰ ਵੀ ਪਤਾ ਵਿਚਾਰੇ ਉਹ ਕਿੰਨੀ ਮਿਹਨਤ ਕਰਦੇ ਨੇ ਬਾਹਰ ਜਾ ਕੇ, ਪਰ ਚੱਲ ਛੱਡ ਮਾਂ, ਮੈਂ ਕਹੀ ਤਾਂ ਜਾਨੀ ਆ ਤੈਨੂੰ, ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੁੰਦੀ। ਬਸ ਤੂੰ ਮੇਰੇ ਘਰੇ ਨਾ ਫੋਨ ਲਾ, ਤੈਨੂੰ ਪਤਾ ਤਾਂ ਹੈ ਮੇਰੇ ਪਿਓ ਦਾ, ਵਿਚਾਰਾ ਉਹਦੀ ਦਿਲ ਡੇਗ ਲੈਂਦਾ ਉਹ ਤਾਂ।
ਡੇਗੀ ਜਾਵੇ ਫਿਰ, ਤੇਰੇ ਪਿਓ ਦਿਲ ਡੇਗਦਾ ਤਾਂ।
ਮਾਂ, ਮੈਂ ਤੈਨੂੰ ਕਿਵੇਂ ਕਹਾਂ, ਮਾਂ ਆਖਰੀ ਵਾਰੀ ਸੀਗਾ, ਇਸ ਤੋਂ ਬਾਅਦ ਤੇਰੇ ਤੋਂ ਪੁੱਛੇ ਬਿਨਾਂ ਕੁਝ ਵੀ ਨਹੀਂ ਕਰਦੀ ਮੈਂ।
ਇਹ ਤੋਂ ਬਾਅਦ 'ਚ ਜੇ ਉਹਨਾਂ ਨੂੰ ਕੋਈ ਚੀਜ਼ ਦਿੰਦੀ ਤੇ ਹੈਗੀ ਨਾ, ਫਿਰ ਤੂੰ ਹਿਸਾਬ ਲਾ ਲਈ, ਤੇਰੀ ਗੁੱਤਨੀ ਜੀ ਦਾ ਬਾਲ ਬਾਲ ਕਰ ਦੂੰ ਮੈਂ।
ਠੀਕ ਹੈ ਮਾਂ, ਨਹੀਂ ਦਿੰਦੀ। ਮੈਂ ਕੰਮ ਕਰ ਲੈਂਦੀ ਹਾਂ।
ਜਾ ਕਰ ਕੰਮ। ਕੀ ਇਹਨੇ ਘਰ ਦੀ ਲੁੱਟ ਪਾਈ ਹੈਗੀ? ਅੱਜ ਚੋਰ ਤੂੰ ਉਹਨੂੰ ਰੋਟੀਆਂ ਬਣਾ ਬਣਾ ਕੇ ਦੇਣ ਲੱਗ ਗਈ, ਸਵੇਰੇ ਉਹਨੂੰ ਦੁੱਧ 'ਚ ਪੱਤੀਆਂ ਪਾ ਪਾ ਕੇ ਦੇਵੇਂਗੀ। ਪਤਾ ਕਿੱਡੀਆਂ ਮਹਿੰਗੀਆਂ ਚੀਜ਼ਾਂ ਗਾ? 50 ਰੁਪਏ ਕਿਲੋ ਦੁੱਧ ਹੋਇਆ ਪਿਆਗਾ, 50 ਖੰਡ ਹੋਈ ਪਈ ਆ, ਮੌਜ ਨਾਲ ਉਹਨਾਂ ਨੂੰ ਘੋਲ ਘੋਲ ਪਿਆਈ ਜਾਂਦੀ ਆ ਤੂੰ। ਸਿਲੰਡਰ ਵੀ ਆਪਦਾ, ਰੋਟੀਆਂ ਵੀ ਆਪਦੀਆਂ ਪਕਾ ਕੇ ਤੇ ਬੰਨ੍ਹ ਤੀਆਂ ਉਹਨਾਂ ਨੂੰ।
ਕਿਹੜੀ ਪਾਵਾਂ, ਸਮਝ ਨਹੀਂ ਲੱਗਦਾ ਪਿਆ ਯਾਰ। ਆਹ ਨਾ ਦੇਖਾਂ ਯਾਰ ਪਾ ਕੇ। ਸਮਝ ਨਹੀਂ ਲੱਗਦੀ ਯਾਰ। ਪਤਾ ਨਾ ਆਹ ਸੂਟ ਪਤਾ ਨਹੀਂ ਇੱਥੇ ਕੀ ਕਰਦੇ ਆ ਕੀ ਨਹੀਂ।
ਲਾਡੀ, ਕੀ ਹੋ ਗਿਆ? ਸਮਝ ਨਹੀਂ ਲੱਗ ਰਹੀ ਵੀ ਕਿਹੜੀ ਸ਼ਰਟ ਪਾਉਣੀ ਆ? ਮੈਂ ਦੱਸ ਦਿੰਦੀ ਹਾਂ, ਤੁਸੀਂ ਐਂ ਕਰੋ, ਆਹ ਵਾਲੀ ਸ਼ਰਟ ਪਾ ਲਓ, ਬਹੁਤ ਸੋਹਣੀ ਲੱਗੇਗੀ।
ਤੈਨੂੰ ਪੁੱਛਿਆ ਮੈਂ? ਜਦੋਂ ਨਾ ਸਲਾਹ ਮੰਗੀ ਹੋਵੇ ਉਦੋਂ ਸਲਾਹ ਦੇਈਦੀ ਹੁੰਦੀ ਹੈ। ਨਾਲੇ ਤੈਨੂੰ ਤੂੰ ਕੀ ਲੈਣਾ, ਮੈਂ ਕਿਹੜਾ ਮਰਜ਼ੀ ਕੱਪੜਾ ਪਾਵਾਂ, ਹੈਂ?
ਉਹ ਲਾਡੀ, ਉਹ ਤਾਂ ਨਾ ਮੈਂ ਕਾਫੀ ਟਾਈਮ ਤੋਂ ਤੁਹਾਨੂੰ ਦੇਖੀ ਜਾਂਦੀ ਸੀ, ਤੁਸੀਂ ਨਾ ਥੋੜ੍ਹੇ ਕਨਫਿਊਜ਼ ਲੱਗ ਰਹੇ ਸੀ। ਮੈਨੂੰ ਆਏਂ ਸੀ ਵੀ ਤੁਹਾਨੂੰ ਸਮਝ ਨਹੀਂ ਆ ਰਹੀ ਵੀ ਮੈਂ ਦੱਸਦਾ ਕਿਹੜੀ
ਉਹ ਫਿਰ ਅੱਗਰੀ ਦੀਆਂ ਸ਼ਰਟਾਂ ਪਈਆਂ ਮੇਰੇ ਕੋਲੇ, ਆਪੇ ਪਾ ਲੂੰਗਾ ਮੈਂ। ਹੁਣ ਤੇਰੀ ਮਰਜ਼ੀ ਨਾਲ ਥੋੜੀ ਪਾਉਂਗਾ। ਕਿਉਂ ਪਾਉਂਗਾ ਨਾਲ ਤੇਰੀ ਮਰਜ਼ੀ ਦੇ ਨਾਲ ਸ਼ਰਟ ਮੈਂ?
ਲਾਡੀ, ਫਿਰ ਕੀ ਹੋ ਗਿਆ ਜੇ ਮੈਂ ਤੁਹਾਨੂੰ ਦੱਸਤਾ? ਨਾਲੇ ਪਹਿਲਾਂ ਵੀ ਤਾਂ ਜਦੋਂ ਮੈਂ ਵਿਆਹ ਕੇ ਆਈ ਹਾਂ, ਤੁਸੀਂ ਸਾਰੇ ਮੇਰੀ ਪਸੰਦ ਦੇ ਕੱਪੜੇ ਪਾਉਂਦੇ ਸੀ, ਜਿਹੜੇ ਮੈਂ ਕਹਿੰਦੀ ਸੀ ਉਹੀ ਪਾਉਂਦੇ ਸੀ, ਪੈਂਟ ਸ਼ਰਟ। ਹੁਣ ਕੀ ਹੋ ਗਿਆ?
ਹੁਣ ਕੀ ਹੋ ਗਿਆ? ਹਜੇ ਤੂੰ ਮੈਨੂੰ ਪੁੱਛਦੀ ਆ ਵੀ ਹੁਣ ਕੀ ਹੋ ਗਿਆ, ਜਿਵੇਂ ਤੈਨੂੰ ਪਤਾ ਨਹੀਂ ਹੁੰਦਾ। ਐਨੀ ਨਾ ਭੋਲੀ ਨਾ ਬਣਿਆ ਕਰ। ਉਦੋਂ ਮੈਨੂੰ ਤੂੰ ਪਸੰਦ ਸੀ ਤਾਂ ਤੇਰੀ ਪਸੰਦ ਦੇ ਕੱਪੜੇ ਪਾਉਂਦਾ ਸੀ, ਹੁਣ ਮੈਨੂੰ ਤੂੰ ਨਹੀਂ ਪਸੰਦ ਤਾਂ ਮੈਂ ਤੇਰੀ ਰਾਇ ਲੈਣੀ ਵੀ ਨਹੀਂ ਪਸੰਦ ਕਰਦਾ, ਠੀਕ ਹੈ ਨਾ? ਮੈਨੂੰ ਨਾ ਸਲਾਹ ਦੇ, ਜਿਹੜਾ ਕੁਝ ਪਾਉਣਾ ਮੈਂ ਆਪਦੀ ਮਰਜ਼ੀ ਦਾ ਪਾਉਣਾ, ਠੀਕ ਹੈ ਨਾ? ਜਾ ਵਗ ਜਾ ਇੱਥੋਂ।
ਕੋਈ ਗੱਲ ਨਹੀਂ, ਤੁਸੀਂ ਐਵੇਂ ਗੁੱਸਾ ਨਾ ਕਰੋ। ਤੁਸੀਂ ਸ਼ਰਟ ਦੱਸੋ, ਮੈਂ ਕੱਢ ਦਿੰਦੀ ਉਹੀ ਸ਼ਰਟ। ਐਵੇਂ ਨਾ ਜਲਦਬਾਜ਼ੀ 'ਚ ਬਾਕੀ ਸ਼ਰਟਾਂ ਖਰਾਬ ਹੋ ਜਾਣਗੀਆਂ।
ਤੂੰ ਕਿਉਂ ਫਿਕਰ ਕਰਦੀ ਐ? ਹੈਗੀ ਐ ਮੇਰੀ ਮਾਂ ਫਿਕਰ ਕਰਨ ਵਾਲੀ, ਠੀਕ ਹੈ? ਮੇਰੀ ਗੱਲ ਸੁਣ, ਤੂੰ ਕੱਪੜੇ ਪ੍ਰੈਸ ਕਰਤੇ, ਤੇਰਾ ਬਹੁਤ ਬਹੁਤ ਧੰਨਵਾਦ। ਤੈਨੂੰ ਕਿਹਾ ਨਹੀਂ ਸੀ ਕਿਸੇ ਨੇ ਪ੍ਰੈਸ ਕਰਨ ਨੂੰ, ਠੀਕ ਹੈ? ਕੰਮ ਵਾਲੀ ਰੱਖੀ ਵੀ ਹੈ, ਉਹ ਆਪਦੇ ਆਪ ਪ੍ਰੈਸ ਕਰਕੇ ਕੱਪੜੇ ਰੱਖ ਦਿੰਦੀ। ਜੇ ਨਾ ਕਰਦੀ ਪ੍ਰੈਸ ਤਾਂ ਮੈਂ ਬਾਹਰੋਂ ਕਰਾ ਲੈਂਦਾ, ਠੀਕ ਹੈ? ਜੇ ਬਾਹਰੋਂ ਵੀ ਨਾ ਹੁੰਦੇ ਤਾਂ ਮੇਰੀ ਮਾਂ ਬੈਠੀ ਹੈ। ਤੂੰ ਮੇਰੀ ਟੈਨਸ਼ਨ ਨਾ ਲੈ, ਠੀਕ ਹੈ? ਤੁਸੀਂ ਆਪਦਾ ਕੰਮ ਕਰੋ। ਤੇ ਨਾਲੇ ਹਾਂ, ਆਹ ਅਲਮਾਰੀ ਕਿਹਦੀ ਹੈ?
ਅਲਮਾਰੀ ਤੁਹਾਡੀ ਆ ਲਾਡੀ?
ਹੂੰ, ਮੇਰੀ ਹੈ ਨਾ, ਤੈਨੂੰ ਚੰਗੀ ਤਰ੍ਹਾਂ ਪਤਾ ਨਾ ਇਹ ਸਾਰੇ ਕੱਪੜੇ ਕਿਹਦੇ ਪਏ ਆ? ਮੇਰੇ ਪਏ ਆ ਨਾ।
ਤੁਹਾਡੇ ਕੱਪੜੇ ਪਏ ਆ ਲਾਡੀ।
ਤੇ ਆਹ ਦੋ ਸੂਟ ਕਿਹਦੇ ਆ?
ਇਹ ਤਾਂ ਨਾ ਮੈਂ ਨਵੇਂ ਸੂਟ ਲੈ ਕੇ ਆਈ ਸੀ ਤੇ ਜਲਦਬਾਜ਼ੀ 'ਚ ਫਿਰ ਮੈਂ ਇੱਥੇ ਹੀ ਰੱਖ ਤੇ।
ਆਹ ਜਲਦਬਾਜ਼ੀ ਦੇ ਵਿੱਚ ਇੱਥੇ ਰੱਖ ਤੇ। ਤੇਰੇ ਕੋਲ ਨਾ ਤੇਰੇ ਮਾਂ ਪਿਓ ਨੇ ਅਲਮਾਰੀ ਲੈ ਕੇ ਦਿੱਤੀ ਹੈ, ਉਹ ਪਈ ਹੈ, ਠੀਕ ਹੈ? ਜੇ ਉਹਦੇ ਵਿੱਚ ਥਾਂ ਹੈ ਨਹੀਂ ਤਾਂ ਉਹਦੇ ਟੇਚੀ ਬੈਗ ਦੇ ਵਿੱਚ ਪਾ ਲਾ, ਸਾਰੇ ਸੂਟ ਉੱਥੇ ਲੈ ਜਾ। ਮੇਰੀ ਅਲਮਾਰੀ ਦੇ ਵਿੱਚ ਤੇਰਾ ਇੱਕ ਵੀ ਕੱਪੜਾ ਨਹੀਂ ਹੋਣਾ ਚਾਹੀਦਾ।
ਲਾਡੀ, ਆਹ ਕੀ ਗੱਲ ਹੋਈ? ਨਾਲੇ ਆਪਣਾ ਕਿਹੜਾ ਕੁਛ ਵੰਡਿਆ ਗਾ? ਤੁਹਾਡਾ ਕੀ ਤੇ ਮੇਰਾ ਕੀ, ਹੁਣ ਆਹ ਗੱਲਾਂ ਹੋ ਗਈਆਂ।
ਆਪਣਾ ਜਦੋਂ ਇੱਕ ਸੀ ਉਦੋਂ ਇੱਕ ਸੀ, ਠੀਕ ਹੈ? ਹੁਣ ਵੰਡਿਆ ਚਾਹੇ ਨਹੀਂ ਵੰਡਿਆ, ਆਪਦੀ ਮਰਜ਼ੀ ਦੇ ਨਾਲ ਤੂੰ ਇੱਥੇ ਆਈ ਹੈ, ਠੀਕ ਹੈ? ਤੇ ਆਪਦੀ ਮਰਜ਼ੀ ਦੇ ਨਾਲ ਤੂੰ ਇੱਥੇ ਰਹਿ ਰਹੀ ਹੈ। ਮੇਰੀ ਇਸ ਵਿੱਚ ਕੋਈ ਮਰਜ਼ੀ ਨਹੀਂ ਤੇ ਨਾ ਮੇਰੀ ਤੇਰੇ ਨਾਲ ਕੋਈ ਰਜਾਮੰਦੀ ਹੋਈ ਹੈ, ਠੀਕ ਹੈ? ਜਾ ਜਾ ਕੇ ਆਪਦੀ ਅਲਮਾਰੀ ਦੇ ਵਿੱਚ ਕੱਪੜੇ ਰੱਖ ਲੈ, ਮੈਂ ਆਪਦੀ ਮਰਜ਼ੀ ਦੇ ਨਾਲ ਪਾ ਲੂੰਗਾ। ਕਿਹੜੀ ਪਾਵਾਂ ਯਾਰ, ਕਿਹੜਾ ਪਤਾ ਲੱਗਦਾ ਕਿਹੜੀ ਪਾਵਾਂ ਯਾਰ, ਸਮਝ ਨਹੀਂ ਲੱਗਦੀ। ਇੱਕ ਤਾਂ ਆਹ ਪਾ ਲੈਣਾ, ਇਹ ਵੀ ਨਹੀਂ ਜਚਣੀ, ਆਹ ਜਚਣੀ ਤਾਂ ਵੀ ਨਹੀਂ ਯਾਰ। ਐਂ ਕਰਦਾ, ਆਹ ਪਾ ਲੈਣਾ। ਹੈਂ, ਆਹੋ ਬਸ ਆਹ ਠੀਕ ਹੈ।
ਲਾਡੀ, ਤੁਸੀਂ ਐਂ ਤਾਂ ਦੱਸ ਦਿਓ ਵੀ ਤੁਸੀਂ ਚੱਲੇ ਕਿੱਥੇ ਹੋ?
ਤੂੰ ਕੀ ਲੈਣਾ? ਕਿੱਥੇ ਮਰਜ਼ੀ ਜਾਵਾਂ ਮੈਂ, ਢੱਠੇ ਖੂਹ 'ਚ ਜਾਵਾਂ। ਨਾਲੇ ਮੈਂ ਤੈਨੂੰ 20 ਵਾਰੀ ਕਿਹਾ ਮੈਨੂੰ ਨਾ ਪੁੱਛਿਆ ਕਰ ਕਿੱਥੇ ਚੱਲਿਆ, ਕਦੋਂ ਆਏਗਾ, ਕੀ ਕਰੇਗਾ, ਠੀਕ ਹੈ ਨਾ? ਮੇਰਾ ਸਾਰਾ ਪਲਾਨ ਖਰਾਬ ਕਰ ਦਿੰਦੀ ਆ ਤੂੰ ਆਹ ਪੁੱਛ ਕੇ, ਮੂਡ ਖਰਾਬ ਕਰ ਦਿੰਦੀ ਆ ਨਾਲੇ।
ਉਹ ਤਾਂ ਨਾ ਮੈਂ ਤਾਂ ਪੁੱਛ ਲਿਆ, ਮੈਨੂੰ ਆਏਂ ਸੀਗਾ ਵੀ ਸ਼ਾਮ ਨੂੰ ਜੇ ਤੁਸੀਂ ਆ ਜਾਂਦੇ ਆਪਾਂ ਬਾਹਰ ਕੁਛ ਖਾਣ ਚੱਲਦੇ।
ਬਾਹਰ ਤੇਰੇ ਨਾਲ? ਇਹ ਤੂੰ ਸੋਚ ਵੀ ਕਿਵੇਂ ਲਿਆ? ਮੇਰੀ ਗੱਲ ਸੁਣ ਲੈ, ਮੈਂ ਤੇਰੀ ਘੱਟ ਬੇਇੱਜ਼ਤੀ ਕਰਦਾ ਜਿਹੜੀ ਤੂੰ ਬਾਰ-ਬਾਰ ਮੈਥੋਂ ਹੋਰ ਬੇਇੱਜ਼ਤੀ ਕਰਾਉਣ ਆ ਜਾਂਦੀ ਹੁੰਦੀ ਐ। ਆਪਦਾ ਨਾ ਇੱਥੇ ਦਾਲ ਫੁਲਕਾ ਜਿਹੜਾ ਬਣਿਆ ਹੋਇਆ ਘਰੇ ਖਾ ਕੇ ਪੈ ਜੀ। ਮੈਂ ਚੱਲਿਆ, ਮੈਂ ਆਪਦੇ ਆਪ ਖਾ ਆਊਂਗਾ ਬਾਹਰ, ਬਾਹਰ ਹੀ ਚੱਲਿਆ ਖਾਣ। ਘਰ ਦਾ ਖਾਣਾ ਮੈਨੂੰ ਹੁਣ ਚੰਗਾ ਨਹੀਂ ਲੱਗਦਾ।
ਪਰ ਲਾਡੀ।
ਕੀ ਪਰ? ਅਲਮਾਰੀ ਮੇਰੀ ਬੰਦ ਕਰ ਦੀ। ਬਹੁਤ ਬਹੁਤ ਧੰਨਵਾਦ ਤੇਰਾ ਕੱਪੜੇ ਪ੍ਰੈਸ ਕਰਨ ਵਾਸਤੇ। ਅੱਗੇ ਤੋਂ ਮੇਰੇ ਕੱਪੜਿਆਂ ਨੂੰ ਹੱਥ ਨਾ ਲਾਈਂ, ਮੇਰੀ ਕਿਸੇ ਵੀ ਚੀਜ਼ ਨੂੰ, ਕੱਪੜਿਆਂ ਨੂੰ ਤਾਂ ਕੀ, ਕਿਸੇ ਵੀ ਚੀਜ਼ ਨੂੰ, ਠੀਕ ਹੈ ਨਾ?
ਦੇਖ ਮਹਾਰਾਣੀ ਕਿਵੇਂ ਸੁੱਤੀ ਪਈ ਹੈ। ਕੋਈ ਗੱਲ ਨਹੀਂ, ਸੌਣ ਮੈਂ ਵੀ ਨਹੀਂ ਦਿੰਦੀ। ਜਿੰਨੀ ਬੁਰੀ ਮੇਰੇ ਨਾਲ ਲਾਡੀ ਕਰਦਾ ਨਾ, ਤੋਂ ਦੁੱਗਣੀ ਬੁਰੀ ਮੈਂ ਕਰੂੰ। ਬਹੁਤ ਸਹਿ ਲਿਆ।
ਕਰ ਲਾ, ਕਰ ਲਾ ਆਰਾਮ। ਹੁਣ ਤਾਂ ਮੈਂ ਤੇਰਾ ਇਹੋ ਜਿਹਾ ਹਰਾਮ ਕਰੂੰਗੀ ਨਾ ਆਰਾਮ, ਦੇਖੀ ਜਾਈਂ। ਮੰਮੀ ਜੀ, ਮੰਮੀ, ਗੱਲ ਸੁਣ ਲਓ। ਮੰਮੀ, ਤੁਹਾਨੂੰ ਸੁਣਦਾ ਨਹੀਂ?
ਕੀ ਹੋ ਗਿਆ ਹੁਣ ਇਹਨੂੰ?
ਮੰਮੀ, ਸੁਣ ਲਓ ਗੱਲ ਮੇਰੀ।
ਆਉਣੀ ਆ, ਆਉਣੀ ਆ ਸੁੱਖ ਪੁੱਤ। ਹੁਣ ਤਾਂ ਡਰ ਲੱਗੀ ਜਾਂਦਾ ਹੈ। ਮੁੰਡਾ ਵੀ ਨਹੀਂ ਘਰੇ। ਨਾਲੇ ਮੈਂ ਆਖਿਆ ਸੀ ਟਿਉਂਗਰੇ ਜੇ ਨੂੰ ਵੀ ਘਰੇ ਬਹਿ ਜਾ, ਮੈਨੂੰ ਕੱਲੀ ਨੂੰ ਡਰ ਲੱਗਦਾ। ਲੈ ਮੈਂ ਤਾਂ ਟਲ ਕੇ ਹੁਣ ਇੱਥੇ ਪੈ ਗਈ ਸੀ। ਅੰਦਰ ਪਤਾ ਨਹੀਂ ਕਾਹਤੋਂ ਬੁਲਾ ਲਿਆ, ਤੇ ਜੈ ਵੱਡੀ ਨੇ ਫੋਨ ਤਾਂ ਨਹੀਂ ਕਰਤਾ।
ਗੱਲ ਸੁਣੋ, ਜਲਦੀ ਆਓ।
ਉਹ ਰੇਤਾ ਜਿਹਾ ਕਿਵੇਂ ਹੋ ਗਿਆ ਅੰਦਰ?
ਉਹੀ ਤਾਂ ਮੈਂ ਪੁੱਛ ਰਹੀ ਆ ਵੀ ਤੁਸੀਂ ਝਾੜੂ ਪੋਚਾ ਹਜੇ ਤੱਕ ਲਾਇਆ ਨਹੀਂ। ਇੰਨਾ ਗੰਦ, ਤੁਹਾਨੂੰ ਪਤਾ ਮੈਨੂੰ ਐਲਰਜੀ ਹੋ ਰਹੀ ਆ।
ਸੁੱਖ ਕਿੱਥੇ ਪੁੱਤ, ਮੈਂ ਤਾਂ ਝਾੜੂ ਪੋਚਾ ਲਾ ਕੇ ਸਾਰਾ ਕੰਮ ਨਿਬੇੜ ਕੇ ਫੇਰ ਪਈ ਸੀ। ਥੱਕ ਗਈ, ਥੱਕ ਕੇ ਮੈਂ ਪੈ ਗਈ। ਮੈਂ ਚੱਲ 10 ਮਿੰਟ ਆਰਾਮ ਕਰ ਲਾਂ।
ਆ ਝਾੜੂ ਪੋਚਾ ਲੱਗਿਆ ਤੇ ਤੁਸੀਂ ਉੱਥੇ ਆਰਾਮ ਨਾਲ ਸੁੱਤੇ ਪਏ ਹੋ। ਘਰੇ ਇੰਨਾ ਗੰਦ ਆ, ਤੁਹਾਨੂੰ ਪਤਾ ਨਹੀਂ ਲੱਗਦਾ? ਝਾੜੂ ਲਾਓ ਛੇਤੀ।
ਚੱਲ ਕੋਈ ਨਹੀਂ ਪੁੱਤ, ਲਾ ਦਿੰਨੀ ਆ ਮੈਂ ਝਾੜੂ, ਚੱਕ ਲਿਆਵਾਂ ਮੈਂ।
ਹੁਣ ਆਊ ਮਜ਼ਾ, ਹੁਣ ਪਤਾ ਲੱਗੂ।
ਲੈ ਪੁੱਤ, ਤੂੰ ਪਰਾਂ ਨੂੰ ਹੋ ਕੇ ਖੜ ਜਾ, ਤੈਨੂੰ ਫਿਰ ਚੜਦਾ ਨਾ ਫੇਰ ਨਾ ਹਨਾ ਤੈਨੂੰ ਚੜ ਜੇ ਜਾਵੇ ਰੇਤਾ ਜਾ। ਪਰਾਂ ਜਿਹੇ ਨੂੰ ਹੋ ਜਾ। ਪਰ ਕਮਾਲ ਦੀ ਗੱਲ ਤਾਂ ਐ ਆ ਵੀ ਮੈਂ ਹੁਣ ਝਾੜੂ ਲਾ ਕੇ ਗਈ ਸੀ ਤੇ ਨਾਲੇ ਪੋਚਾ, ਰੇਤਾ ਆ ਕਿਵੇਂ ਗਿਆ, ਕਿੱਥੋਂ ਆ ਗਿਆ?
ਮੈਂ ਲੈ ਕੇ ਸਿੱਟਿਆ ਹੀ ਹੋਊਗੀ।
ਨਾ ਪੁੱਤ, ਮੈਂ ਤੈਨੂੰ ਨਹੀਂ ਐ ਕਹਿੰਦੀ ਸੁੱਖ ਵੀ ਤੂੰ ਸਿੱਟ ਲਿਆਈ ਜਾਂ ਕਿੱਥੋਂ ਲਿਆਈ। ਮੈਂ ਉਹ ਗੱਲ ਕਰਦੀ ਆ ਵੀ ਰੇਤਾ ਕਿੱਥੋਂ ਆ ਗਿਆ, ਛੱਤ ਤੋਂ ਵੀ ਨਹੀਂ ਕਿਤੋਂ ਡਿੱਗ ਡੁੱਗ ਰਿਹਾ।
ਮੰਮੀ, ਥੋੜਾ ਬਹੁਤਾ ਧਿਆਨ ਰੱਖਿਆ ਕਰੋ। ਮੈਨੂੰ ਤਾਂ ਵੈਸੇ ਇਹਨਾਂ ਚੀਜ਼ਾਂ ਤੋਂ ਬਹੁਤ ਐਲਰਜੀ ਹੈ। ਚੰਗੀ ਤਰ੍ਹਾਂ ਨਾ ਮੇਰਾ ਕਮਰਾ ਸਾਫ਼ ਕਰ ਦਿਓ ਤੇ ਪੋਚਾ ਵੀ ਚੰਗੀ ਤਰ੍ਹਾਂ ਲਾ ਦਿਓ।
ਕੋਈ ਨਹੀਂ, ਕੋਈ ਨਹੀਂ ਪੁੱਤ, ਹੁਣ ਲਾ ਦਿੰਨੀ ਆ ਪੋਚਾ। ਆ ਕੱਢਦਾ ਬਸ ਮੈਂ ਰੇਤਾ ਜਿਹਾ ਬਾਹਰ, ਚੰਗਾ ਹੁਣ ਲਾ ਦੂੰ ਮੈਂ।
ਸ਼ੁਕਰ ਆ ਪਰਮਾਤਮਾ ਦਾ, ਝਾੜੂ ਲਾ ਕੇ ਸਰ ਗਿਆ। ਮੈਨੂੰ ਤਾਂ ਐ ਸੀ ਕਿਤੇ ਪੁਲਿਸ ਵਾਲਿਆਂ ਨੂੰ ਫੋਨ ਕਰਤਾ ਇਹਨੇ।
ਕੀ ਗੱਲ ਹੋ ਗਈ ਮੰਮੀ, ਇੱਥੇ ਖੜੇ ਹੋ? ਚੱਲ ਜੋ ਹੁਣ ਪੋਚਾ ਵੀ ਲਾਉਣਾ।
ਆ, ਕੁਛ ਨਹੀਂ, ਕੁਛ ਨਹੀਂ ਪੁੱਤ, ਮੈਂ ਕਿਹਾ ਚੱਲ ਰਸੋਈ ਜੀ ਤੋਂ ਇੱਕ ਪਾਸੇ ਜੀ ਕਰਦਾ, ਰਸੋਈ 'ਚ ਕਾਹਨੂੰ ਰੇਤਾ ਜਿਹਾ ਵਾੜਨਾਗਾ। ਕੰਨ ਵੀ ਮੋਰਾਂ ਵਰਗੇ ਆ।